ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਕਿੰਨਾ ਹੋ ਗਿਆ? ਸੱਤ ਵੱਜ ਗਏ,
ਪੌਣੇ ਕੁ ਸੱਤ ਵਜੇ।
ਪਤਾ ਨਹੀਂ ਪੌਣੇ ਸੱਤ ਹੋਏ ਨੇ। ਟਾਈਮ ਸ਼ਾਮ ਦਾ, ਹਨੇਰਾ ਹੋ ਗਿਆ, ਧਾਰਾਂ ਚੋਲੀਆਂ, ਲਾਈਟ ਚਲੀ ਗਈ ਤੇ ਹਾਲੇ
ਉਹ ਨਹੀਂ ਜਾਣਾ ਤੇ ਆ।
ਛੇ ਵਜੇ ਨੇ ਹਾਲੇ ਤਾਂ।
ਅੱਗ ਲੱਗੀ ਹੋਈ ਆ, ਆਹ ਦੇਖ ਲੱਗੀ ਪਈ ਜਾਂਦਾ।
ਹਾਂ, ਸਾਢੇ ਛੇ ਹੋ ਗਏ।
ਉਹ ਗੱਲ ਸੁਣ, ਇਹਦੇ ਵੱਧ ਅੱਗ ਲੱਗੀ ਹੋਈ ਹੈ ਜਾਣ
ਹਾਂ, ਕੀ? ਹਾਂ, ਕਾਹਦੀ?
ਇਹ ਆਪਣੇ ਆਪ ਕਹਿੰਦਾ ਦੇਖ ਲਾ।
ਕੀ ਕਹਿੰਦਾ?
ਤੈਂ
ਇਹ ਕੈਮਰਾ ਵੱਧ ਯਾਰ।
ਮੈਂ ਨਹੀਂ ਕਰਦੀ।
ਨਾ ਟਾਈਮ ਦੇ ਚੱਲਣ ਦੇ।
ਹੈਂ?
ਕਹਿੰਦਾ ਤੈਂ ਜਾਣਾ, ਮੈਂ ਕਿਹਾ ਪਤਾ ਨਹੀਂ ਟਾਈਮ ਦੱਸੂ।
ਹਾਂ,
ਵੀ ਇਹਦੇ ਮੈਨੂੰ ਲੱਗਦਾ ਵੱਧ ਅੱਗ ਲੱਗੀ ਹੋਈ ਜਾਣ ਦੇ।
ਇਹਨੂੰ ਬਾਅਦ ਦੇ ਵਿੱਚ ਖੁੱਲ ਹੋਣੀ ਆ ਇਹਦੀ ਫਰੀਡਮ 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 ਫਰੀਡਮ।
ਹਾਂ, ਨਾਲੇ ਚੱਲੀ ਓਏ,
ਬਾਤ।
ਦੇਖੀ ਥੌਲਾ ਵੀ ਪੈ ਜਾਂਦਾ।
ਨਾਲੇ ਚੱਲੀ।
ਛੁੱਟੀਆਂ ਹੀ ਨੇ, ਨਾਲੇ ਚੱਲਦੇ, ਮੈਂ ਵੀ ਚੱਲਦੀ ਆ।
ਹੂੰ, ਐਡੇ ਟੱਬਰ ਨੂੰ ਨਹੀਂ ਲੈ ਕੇ ਜਾਣਾ ਮੁੰਡਿਆਂ ਨੂੰ।
ਇਹ ਅਸੀਂ ਜਾਵਾਂਗੇ
ਪਾਰਟੀ ਆ ਕੋਈ, ਉਹ ਨਹੀਂ ਹੈਗਾ ਲੰਗਰ ਨਹੀਂ ਲੱਗਿਆ।
ਨਾ ਸਾਨੂੰ ਵੀ ਲੈ ਚੱਲ, ਲੈ ਚੱਲ ਵੀ ਲੈ ਚਾਰ ਨੂੰ ਲੈ ਜਾਏਗਾ ਯਾਰ, ਠੰਡ ਬਹੁਤ ਆ।
ਨਾ ਨਾ ਨਹੀਂ ਨਹੀਂ, ਚੱਲੀ ਓਏ, ਮੈਂ ਕੱਲਾ ਕਿੱਥੇ ਧੱਕੇ ਖਾਂਦਾ ਜਾਊਂਗਾ। ਇਹਦਾ ਅੱਗ ਤਾਂ ਬਹੁਤ ਲੱਗੀ ਆ, ਤੂੰ ਕਿੱਦੇ ਕਦੋਂ ਜਾਣਾ?
ਜਾਣ ਦੀਆਂ ਤਿਆਰੀਆਂ ਨੇ, ਜਾਣ ਦੀਆਂ ਤਿਆਰੀਆਂ। ਤੇ ਅੱਜ ਦਿਨ ਹੈਗਾ ਸੋਮਵਾਰ ਦਾ ਤੇ ਟਾਈਮ ਤੁਹਾਨੂੰ ਦੱਸਤਾ ਸਾਢੇ ਛੇ ਹੋ ਗਿਆ। ਉੱਥੇ ਪਿੱਛੇ ਦੇਖ ਲਓ, ਔਰ ਟਾਈਮ ਵੀ ਸਹੀ ਕਰੋ ਨਿਆਣਿਓ, ਛੇ ਵਜੇ ਆਈ ਜਾਂਦਾ।
ਬੈਗ ਵੀ ਆਇਆ ਵਾ।
ਤੁਹਾਡਾ ਡੈਡੀ ਕਿੱਥੇ ਗਿਆ?
ਪੈ ਕੋਈ ਆ।
ਓਏ ਉਹ ਨਹੀਂ ਬੁੱਝਣਾ ਦੂਜਾ ਟੈਚੀ।
ਮੈਂ ਤਾਂ ਇੱਥੇ ਹੀ ਬਹਿਨੀ ਆ। ਓਏ ਬਾਹਰ ਚੱਲਦੇ ਆ, ਇੱਥੇ ਤਾਂ ਇਹ ਆਪਦਾ ਰੌਲਾ ਪਾਉਂਦੇ ਨੇ। ਤੇ ਅੱਜ ਆਪਾਂ ਨੇ ਇੱਕ ਚੀਜ਼ ਲਿਆਂਦੀ ਆ। ਤੇ ਹੋਰ ਅੱਜ ਹੁਣ ਮੈਂ ਜਾ ਕੇ ਵੀ ਆਈ ਕਿਤੇ, ਕੁਰਸੀ ਕਰਸੀ ਕੋਈ ਕਿਤੇ ਨਹੀਂ ਹੈਗੀ, ਇੱਥੇ ਹੀ ਬਹਿਨੇ ਆ। ਉਰੇ ਨੂੰ ਆ ਜਾਓ, ਕੋਈ ਗੱਲਬਾਤ ਸੁਣਾ ਜਾਓ। ਕੁਰਸੀਆਂ ਤੇ ਕੱਪੜੇ ਰੱਖ ਤੇ, ਹਾਏ ਓ ਰੱਬਾ, ਹੁਣ ਕੁਰਸੀਆਂ ਐ ਬੁੱਕ ਰਿਹਾ ਕਰਨਗੀਆਂ। ਮੈਂ ਹੁਣੇ ਰੱਖ ਕੇ ਆਈ ਆ ਕੱਪੜੇ, ਅਹ ਪਹਿਲਾਂ ਤਾਂ ਅੱਜ ਕੱਲ ਧੋਤੇ ਮੈਂ। ਦੇ ਲਓ, ਮੇਰੇ ਇੱਕ ਦਿਨ ਬਿਮਾਰ ਹੋਣ ਨਾਲ ਇੰਨੇ ਕੱਪੜੇ ਹੋ ਗਏ, ਇੱਕ ਵੀ ਕੋਟੀ ਸਵਾਟਰ ਨਹੀਂ ਸੀਗਾ ਜਿਹੜਾ ਸੀਗਾ, ਮੈਂ ਉਹ ਵੀ ਚੱਕ ਕੇ ਧੋਤਾ।
ਜਿਹੜੇ ਜਿਹੜੇ ਉਧਰ ਮੈਂ ਤੇ ਉਹ ਤਿੰਨ ਪਈ ਤੇ
ਤੁਸੀਂ ਧੋਲੇ ਧੋਲੇ ਫੇਕ ਹੀ ਹੋ ਗਿਆ। ਤੁਹਾਡੇ ਆਪਦੇ ਨਿਆਣਿਆਂ ਦੇ ਸੀ ਤੇ ਤੁਹਾਡੇ ਆਪਦੇ ਸੀ।
ਲਾਈਟ ਨਹੀਂ ਹੈਗੀ।
ਨਾ ਲਾਈਟ ਨਹੀਂ ਹੈਗੀ ਤਾਂ ਹੀ ਤਾਂ ਮੈਂ ਬਹਿ ਗਈ। ਮੈਂ ਕਿਹਾ ਚੱਲ ਮੈਂ ਸਬਜ਼ੀ ਬਣਾਉਣੀ ਆ ਵੀ ਲਾਈਟ ਆ ਜਾਵੇ।
ਥੱਲੇ ਹਾਏ ਬੂ ਬੜੀ ਅੰਮਾ, ਪਤਾ ਨਹੀਂ ਉਹਨੂੰ ਕੀ ਹੋ ਗਿਆ।
ਉਰੇ ਆ ਜਾ ਮੰਮੀ, ਇੱਥੇ ਕੋਈ ਬੈਠ ਜਾ।
ਹਾਏ ਆ ਦੇਖ ਲੋ ਕੀ ਕਹਿੰਦਾ। ਹਾਏ ਓਏ ਰੱਬਾ, ਮੇਰਾ ਮੈਨੂੰ ਟਰਾਈਪੋਡ ਲੈ ਦੋ।
ਓਏ ਆ ਜਾ।
ਪਰ ਮੈਨੂੰ ਟਰਾਈਪੋਡ ਲਿਆ ਕੇ ਦੇ, ਮੇਰੀ ਬਾਂਹ ਥੱਕ ਜਾਂਦੀ ਆ।
ਉਹ ਤਾਂ ਖਰਾਬ ਆ ਤੁਹਾਡਾ।
ਹੈ
ਹੀਟਰ ਮੂਰੇ ਪੈ ਗਿਆ।
ਹੋਰ ਕੰਮ ਤੁਹਾਡੀ ਕੋਈ ਹੋਰ ਕਰੂ, ਰੱਖੀ ਹੋਏ ਤੁਹਾਡੇ ਪਿਓ ਨੇ। ਕਹਿੰਦਾ ਉਦਣ ਆ ਸੁਣੋ ਇਹਨਾਂ ਦੀ, ਕੀ ਕਰਦੀ ਸੀ ਮੈਂ?
ਹਾਏ ਬੂ।
ਮੈਨੂੰ ਹੁਣ ਵੀ ਬੁਖਾਰ ਆ ਹਨਾ, ਮੈਨੂੰ ਇੰਨਾ ਜ਼ਿਆਦਾ ਬੁਖਾਰ ਸੀ ਨਾ, ਮੈਂ ਤਾਂ ਮੇਰੇ ਤੋਂ ਮੇਰੇ ਤੋਂ ਤਾਂ ਹਾਏ ਬੂ ਨਿਕਲੇ।
ਹੈਗਾ। ਹੁਣ ਕਿੱਥੇ ਆ?
ਲੈ ਮੇਰੇ ਹੱਡ ਹੱਡ ਦੁਖਦਾ।
ਟੀਕਾ ਕਰਾਇਆ ਆਉਂਦੀ।
ਹੋਰ ਮੈਂ ਤਾਂ ਧਾਰ ਦੇ ਕਰਕੇ ਜਲਦੀ ਜਲਦੀ ਮੁੜ ਆਈ ਹਨਾ, ਮੈਂ ਧਾਰ ਚੋਣੀ ਆ।
ਨਾ ਜਲਦੀ ਨੂੰ ਕੀ ਕੀ ਹੈਗਾ ਵੀ ਟਾਈਮ।
ਮੈਂ ਕਿਹਾ ਮੈਂ ਧਾਰ ਚੋਣੀ ਆ, ਮੈਂ ਜਲਦੀ ਜਲਦੀ ਆ ਗਈ।
ਤੇ ਫਿਰ ਤੁਹਾਨੂੰ ਪਤਾ ਹੀ ਆ ਬਸ ਹੁਣ ਡਾਕਟਰ ਦੇ ਜਾਣ ਦਾ, ਕੱਲ੍ਹ ਨੂੰ ਜਾ ਕੇ ਆਊਂ ਜੇ ਨਾ ਠੀਕ ਹੋਇਆ। ਵਾਹਿਗੁਰੂ ਸੱਚੇ ਪਾਤਸ਼ਾਹ ਮੈਂ ਤਾਂ ਠੀਕ ਹੋ ਜੇ। ਉਹ ਫਿਰ ਹੁਣ ਹੈ ਕਹਿਣ ਨੂੰ ਤੈਨੂੰ ਕੀ ਕਹਿਣਾ ਭਲਿਆ ਲੋਕਾ।
ਹੂੰ
ਹਾਂ, ਕਹਿੰਦਾ ਮੈਂ ਹਾਲੇ ਤੈਨੂੰ ਸ਼ੌਂਕ ਨਹੀਂ ਵੀਡੀਓ ਦੇਖਣ ਦਾ, ਜੇ ਤੂੰ ਵੀਡੀਓ ਦੇ ਵਿੱਚ ਵੜਿਆ ਤੈਨੂੰ ਤਾਂ ਪਤਾ ਲੱਗਿਆ ਵੀ ਤੈਨੂੰ ਅਸੀਂ ਬਵਾਸੀਰ ਕਹੀ ਆ।
ਹੂੰ
ਮੈਨੂੰ ਕਹਿੰਦਾ ਕਹਿੰਦਾ ਤੈਨੂੰ ਕੈਂਸਰ ਹੋ ਜੇ। ਜੇ ਮੇਰੇ ਕਹਿਣ ਨਾਲ ਬਵਾਸੀਰ ਹੁੰਦੀ ਹੋਵੇ ਜਾਂ ਮੇਰੇ ਕਹਿਣ ਨਾਲ ਕੁਝ ਹੁੰਦਾ ਹੋਵੇ, ਆ ਹੁਣ ਨੂੰ ਮੈਂ ਗੁਆਂਢੀਆਂ ਨੂੰ ਰੋਜ਼ ਗਾਲਾਂ ਕੱਢਦੀ ਆ ਫਿਰ ਤਾਂ।
ਨਾ ਤੈਨੂੰ ਜ਼ੁਕਾਮ ਨਹੀਂ ਸੁਣੀ ਜਾਂਦੀ?
ਤੈਨੂੰ ਜ਼ੁਕਾਮ ਨੇ ਕਹਿੰਦਾ ਮੈਨੂੰ, ਕਹਿੰਦਾ ਕਹਿੰਦਾ ਤੈਨੂੰ ਕੈਂਸਰ ਹੋ ਜਵੇ,
ਉਹ ਬੋਲਾ ਹੋਰ ਮੇਰੀ ਘਰ ਵਾਲੀ ਮਾਰ ਤੂੰ।
ਤੇਰਾ ਵਿਚੋਲਾ ਬਣਨਾ ਉਹਨੇ।
ਸੱਕ ਜਿਹਾ ਪੈ ਗਈ ਅੱਜ।
ਕਾਮਾਂ ਦੇ ਹੈ
ਕਿਸੇ ਬੰਦੇ ਨੂੰ ਬੁਲਾਇਆ, ਉਹ ਬੋਲਿਆ ਨਹੀਂ, ਉਹ ਮੂੰਹ ਪਰੇ ਨੂੰ ਹੀ ਲੰਘ ਗਿਆ।
ਉਰੇ ਨੂੰ ਆਓ। ਕੌਣ ਕੌਣ
ਵੀ ਕੋਈ ਪਿੰਡ ਦਾ ਹੀ ਲੱਗਦਾ ਆ ਜਿਹੜਾ ਕਮੈਂਟ ਕਮੁੰਟ ਜੀ ਕਰਦਾ ਹੈਗਾ ਤੇ ਕੋਈ ਬੰਦਾ।
ਕੌਣ ਸੀਗਾ? ਪਾਸਾ ਦੱਸ ਦੋ ਕਿਹੜਾ ਸੀ, ਸੰਦ ਦੱਸ ਦੋ ਕਿਹੜਾ, ਸੰਦ ਦੱਸ ਦੋ ਕਿਹੜਾ ਸੀ।
ਉਹ ਬੱਲ ਬਸ।
ਬਾਹਰ ਆ, ਚੱਲ ਤੂੰ ਜਿੱਥੇ ਮਰਜੀ ਆ।
ਐ ਤਾਂ ਮੈਂ ਕਹਿੰਦਾ ਕੈਨੇਡਾ ਬੈਠਾ।
ਹੈਂ ਹਾਂ ਨਹੀਂ, ਕਹਿੰਦਾ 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 ਤੁਸੀਂ ਆਪਦਾ ਕੰਮ ਕਰੋ, ਮੈਂ ਉਹ ਮੈਂ ਤਾਂ ਆਪਦਾ ਹੀ ਕੰਮ ਕਰਦੀ ਆ, ਤੇਤੋਂ ਹੀ ਨਹੀਂ ਮੈਨੂੰ ਜਰਿਆ ਜਾਂਦਾ। ਚੱਲ ਛੱਡ ਪਰੇ, ਮੈਂ ਨਹੀਂ ਤੇਰੀ ਬਾਹਲੀ ਮਕਾਨ ਬਾਹਲੀ ਨਹੀਂ ਮੈਂ ਤੇਰੀ ਮਕਾਨ ਦੇਣੀ।
ਚੱਲ ਛੱਡ ਖਹਿੜਾ।
ਰਹੀ ਗੱਲ ਕੈਂਸਰ ਦੀ,
ਉਹ ਕਹਿੰਦਾ ਹਾਥੀ ਆਪਦੀ ਚਾਲ ਚੱਲਦਾ ਜਾਂ ਕੁੱਤੇ ਦਾ ਭੌਂਕੀ ਜਾਂਦੇ ਨੇ। ਹੈਂ,
ਨਹੀਂ ਇਹ ਹੈਗਾ।
ਨੰਬਰ ਵੀ ਮੰਗਿਆ ਸੀ, ਐਡਰੈਸ ਵੀ ਮੰਗਿਆ ਸੀ।
ਹਾਂ, ਤੇ ਤੋਂ ਨੰਬਰ ਵੀ ਮੰਗਿਆ ਸੀ, ਤੇ ਤੋਂ ਐਡਰੈਸ ਵੀ ਮੰਗਿਆ ਸੀ, ਤੇ ਤੋਂ ਉਹ ਤਾਂ ਦੇ ਨਾ ਹੋਇਆ। ਹੁਣ ਤਾਂ ਕਹਿੰਦਾ ਕਹਿੰਦਾ ਤੁਸੀਂ ਜੋ ਆਪਦਾ ਕੰਮ ਕਰੋ, ਮੈਂ ਆਪਦਾ ਕੰਮ ਕਰਦਾ, ਗੱਲ ਖਤਮ। ਠੀਕ ਆ। ਤੇ ਪਰ ਮੈਂ ਤੈਨੂੰ ਉਹ ਗੱਲ ਦੱਸਦੀ ਆ, ਅੱਗੇ ਲੋਕ ਕੁੱਤੇ ਦੀ ਪੂੰਛ ਪੈਪ 'ਚ ਪਾਉਂਦੇ ਹੁੰਦੇ ਸੀ ਵੀ ਸਿੱਧੀ ਹੋ ਜਾਵੇ, ਉਹ ਬਾਰਾਂ ਸਾਲ ਬਾਅਦ ਕੱਢੀ, ਉਹ ਫੇਰ ਵੀ ਨਹੀਂ ਹੋਈ। ਤੇ ਉਹ ਸਮੇਂ ਲੱਥ ਕੇ ਹੁਣ ਦੋ ਹਜ਼ਾਰ ਛੱਬੀ ਸਮਝ ਲਓ ਆ ਗਿਆ, ਰਹਿ ਗਏ ਪੰਜ ਸੱਤ ਕੁ ਦਿਨ ਤੇ ਹੁਣ ਦੋ ਹਜ਼ਾਰ ਛੱਬੀ ਚੱਲਦਾ। ਹੁਣ ਪੈਪ 'ਚ ਨਹੀਂ ਪਾਊ ਅਗਲਾ, ਜੜ ਤੋਂ ਵੱਢ ਦੂ,
ਪੂਰਨ ਭਗਤ ਵੱਢ ਕੇ ਖੂਹ 'ਚ ਸਿੱਟਤਾ ਸੀ, ਉਹ ਬਾਰਾਂ ਸਾਲ ਉਕਣੇ ਪਿਆ ਰਿਹਾ
ਜੜ ਤੋਂ ਵੱਢ ਦੂ ਪੂੰਛ। ਉਹਦੀ ਵੱਢ ਵੀ ਦਿੱਤੀ, ਉਹਦੀ ਪੂੰਛ ਮੈਂ ਵੱਢ ਵੀ ਦਿੱਤੀ। ਉਹਨੂੰ ਖੁਦ ਨੂੰ ਆਹ ਵੀਡੀਓ ਸੁਣ ਕੇ ਪਤਾ ਲੱਗ ਜਾਣਾ ਤੇਰੀ ਪੂੰਛ ਮੈਂ ਵੱਢ ਤੀ।
ਹੈ। ਫੇਰ ਉਹ ਤੇ ਗੋਰਖ ਲੰਘਿਆ ਤੇ ਹਾਏ ਕਲਾਪ ਹੋਵੇ, ਹਾਏ ਹਾਏ।
ਹਾਂ,
ਗੋਰਖ ਨੇ ਪਾਣੀ ਦਾ ਸਿੱਟਾ ਦਿੱਤਾ, ਪੂਰਨ ਜਿਉਂਦਾ ਕਰਤਾ ਸੀ। ਹੁਣ ਤੁਸੀਂ ਆ ਕੇ ਤੇ ਗਿਆਨ ਝਾੜਨ ਲੱਗ ਜਾਂਦੇ ਹੋ। ਇਹ ਬਾਰਾਂ ਸਾਲ ਫਿਰ ਕਹਿੰਦੇ ਕੁੱਤੇ ਦੀ ਪੂੰਛ ਵੀ ਪਾ ਦਿੰਦੇ ਆ ਵੀ ਇਹ ਵੀ ਸਿੱਧੀ ਹੋ ਜੂ। ਹੈਂ, ਉਹ ਜਿਹੜਾ ਕੁੱਤਾ ਹੁੰਦਾ ਉਹ ਕੁੱਤੇ ਦੀ ਉਹ ਪੂੰਛ ਰਹਿ ਗਈ, ਉਹਨੇ ਨਾ ਕਦੇ ਰੱਬ ਦਾ ਨਾਮ ਲਿੱਤਾ ਨਾ ਕਦੇ ਕੁਛ ਹੋਰ ਕੀਤਾ, ਉਹ ਪੂੰਛ ਨਹੀਂ ਸਿੱਧੀ ਹੋਈ। ਜੇ ਕਹਿੰਦੇ ਕੁੱਤੇ ਦੀ ਪੂੰਛ ਸਿੱਧੀ ਹੋ ਗਈ, ਉਹ ਜਦੇ ਮਰ ਜੂ।
ਉਹ ਸਿੱਧੀ ਨਹੀਂ ਨਹੀਂ।
ਕੁੱਤੇ ਦੀ ਪੂੰਛ ਕਾਹਤੇ ਨਹੀਂ ਸਿੱਧੀ ਹੁੰਦੀ? ਬੰਦੇ ਨੂੰ ਕਾਹਤੇ ਕਿਹਾ ਜਾਂਦਾ ਬੰਦਾ ਬਣਾਉਣਾ? ਹੋਰ ਕਿੰਨੇ ਜਾਨਵਰ ਨੇ, ਉਹਨਾਂ ਨੂੰ ਨਹੀਂ ਕਿਹਾ ਜਾਂਦਾ, ਚਿੜੀਆਂ ਜਨੌਰ।
ਹਾਂ, ਕੁੱਤੇ ਨੂੰ ਕਾਹਤੇ ਨਹੀਂ ਕਿਹਾ ਜਾਂਦਾ ਕੁੱਤਾ ਬਣ ਜਾ। ਹਾਂ, ਜਦੋਂ ਕਿ
ਬੰਦੇ ਨੂੰ ਇਹ ਅਗਲਾ ਕਹਿੰਦਾ ਤੈਨੂੰ ਬੰਦਾ ਬਣਾ ਕੇ ਛੱਡੂ।
ਜਿਹੜਾ ਬੰਦਾ ਹੁੰਦਾ ਨਾ, ਉਹ ਪਸ਼ੂਆਂ ਵਾਲੀਆਂ ਹਰਕਤਾਂ ਕਰਦਾ ਆ, ਤੇ ਤਾਂ ਕਰਕੇ ਬੰਦੇ ਨੂੰ ਕਿਹਾ ਜਾਂਦਾ ਬੰਦਾ ਬਣ ਜਾ। ਤੇ ਕੁੱਤਾ ਆਪਦੀਆਂ ਹੀ ਹਰਕਤਾਂ ਕਰਦਾ ਤੇ ਉਹਨੂੰ ਕਦੇ ਨਹੀਂ ਕੋਈ ਕੁਝ ਕਹਿੰਦਾ ਹੈਗਾ। ਤੇ ਉਹਦੇ ਕਰਕੇ ਹੁਣ ਮੈਂ ਉਹਦੀ ਪੂੰਛ ਵੱਢਤੀ, ਟੈਨਸ਼ਨ ਫ੍ਰੀ ਸਾਰੇ ਭੈਣ ਭਰਾ। ਤੇ ਮੈਨੂੰ ਵੀ ਸਾਰੇ ਕਹਿੰਦੇ ਨੇ, ਕਹਿੰਦੇ ਛੱਡ ਖੜਾ ਵੀ ਇਹਦਾ ਕੰਮ ਆ, ਇਹ ਜਰਦਾ ਨਹੀਂ ਹੈਗਾ। ਸੱਚੀ ਗੱਲ ਆ, ਉਹ ਤੋਂ ਜਰਾਂਦ ਨਹੀਂ ਜਰੀ ਜਾਂਦੀ ਕੁੱਤਾ ਦੇ।
ਕੁੱਤਾ ਮਰ ਗਿਆ।
ਦੋ ਹਜ਼ਾਰ ਸ਼ੁਕਰ ਆ ਜੇ ਯਾਰ।
ਉਹ ਕੁੱਤੇ ਨੂੰ
ਹੁਣ ਬਿੰਦ ਕੇ ਕਹਿੰਦਾ ਕਹਿੰਦਾ ਮੰਮੀ ਦੋ ਹਜ਼ਾਰ ਪੱਚੀ ਪਤਾ ਹੀ ਨਹੀਂ ਲੱਗਿਆ ਕਿਵੇਂ ਨਿਕਲ ਗਿਆ। ਮੈਂ ਕਿਹਾ ਭਰਾਵਾ ਮੈਨੂੰ ਪੁੱਛ ਕਿਵੇਂ ਨਿਕਲਿਆ। ਮੈਂ ਕਿਹਾ ਮੈਨੂੰ ਪੁੱਛ ਕਿਵੇਂ ਨਿਕਲਿਆ ਦੋ ਹਜ਼ਾਰ ਪੱਚੀ।
ਦੋ ਹਜ਼ਾਰ ਪੱਚੀ ਸਾਡੇ ਤਾਂ ਥੱਲੇ ਵੀ ਘਸਾਤੇ ਸੀ ਇਹਨਾਂ ਦੇ ਚੱਪਲਾਂ ਦੇ, ਜੁੱਤੀਆਂ ਦੇ।
ਦੋ ਹਜ਼ਾਰ ਪੱਚੀ ਨੇ ਨਹੀਂ, ਦੋ ਹਜ਼ਾਰ ਪੱਚੀ ਜਿਵੇਂ ਕਹਿੰਦੇ ਦੇ ਦੋ ਹਜ਼ਾਰ ਪੱਚੀ ਦੇ ਵਿੱਚ ਮਿਲਿਆ ਵੀ ਬਹੁਤ ਕੁਛ ਹੈ, ਇਹ ਵੀ ਕੋਈ ਗੱਲ ਨਹੀਂ ਹੈਗੀ ਵੀ ਮਿਲਿਆ ਨਹੀਂ ਹੈਗਾ।
ਬਹੁਤ ਮਾੜਾ ਸੀ।
ਸਭ ਤੋਂ ਵੱਡੀ ਚੀਜ਼ ਤੁਸੀਂ ਪਿਆਰ ਕਰਨ ਵਾਲੇ ਸਾਰੇ ਭੈਣ ਭਰਾ ਮਿਲੇ ਹੋ, ਤੇ ਬਾਕੀ ਆਪਣੇ ਖੁਸ਼ੀ ਆਇਆ, ਲਾਡੋ ਆਈ ਆ, ਹਨਾ, ਤੇ ਹੋਰ ਵਾਹਿਗੁਰੂ ਹੋਰ ਵੀ ਖੁਸ਼ੀਆਂ ਦਊਗਾ। ਤੇ ਦੋ ਹਜ਼ਾਰ ਪੱਚੀ ਲੈ ਕੇ ਵੀ ਬਹੁਤ ਚੀਜ਼ਾਂ ਗਿਆ, ਹਨਾ, ਬਹੁਤ ਹੀ ਚੀਜ਼ਾਂ ਲੈ ਗਿਆ। ਸਾਰਿਆਂ ਨਾਲੋਂ ਵੱਡੀ ਚੀਜ਼ ਖਵਾਜਾ ਹੀ ਖੜ ਗਿਆ, ਹਨਾ, ਤੇ ਉਹ ਚਲਿਆ ਗਿਆ ਸਮਝ ਲਓ। ਤੇ ਉਸ ਤੋਂ ਬਾਅਦ ਮੇਰੇ ਮੰਮੀ ਚਲੀ ਗਈ, ਜਿੱਥੇ ਕਹਿੰਦੇ ਖੜ ਜਾ ਵੀ ਦੋ ਹਜ਼ਾਰ ਪੱਚੀ ਹੈ ਜਿਹੜਾ ਲੈ ਕੇ ਵੀ ਬਹੁਤ ਕੁਝ ਗਿਆ, ਹਨਾ।
ਭਵਨ
ਵੀ ਜਿਵੇਂ ਹੁਣ ਮੈਂ ਤੁਹਾਨੂੰ ਦੱਸੇ ਦਿੱਤਾ ਵੀ ਇਹਨਾਂ ਦਾ ਬੋਰ ਖੜ ਗਿਆ ਤੇ ਮੇਰੀ ਰੱਬ ਮਾਂ ਨੂੰ ਲੈ ਗਿਆ, ਹਨਾ।
ਦੋ ਹਜ਼ਾਰ ਪੱਚੀ ਨੇ ਸਾਨੂੰ ਬਹੁਤ ਕੁਝ ਸਿਖਾਇਆ ਹੈ, ਸਿਖਾਇਆ।
ਸਿਖਾਇਆ ਬਹੁਤ ਕੁਛ ਆ, ਹਾਂ ਸਿਖਾਇਆ ਬਹੁਤ ਕੁਛ ਆ,
ਦੇਖੋ ਇੰਨੇ ਹਾੜ ਆਏ, ਐ ਵੀ ਦੁੱਧ ਪਾਉਣ ਜਾਣਾ ਐ, ਝੜੀ ਮੰਗੂ ਮੀਂਹ ਪੈਣਾ, ਜਦੇ ਗੱਡੀ ਕੱਢ ਲਾ ਹੈ। ਸਭ ਤੋਂ ਵੱਡੀ ਗੱਲ ਆ, ਮੇਰਾ ਵੱਡਾ ਬੇਟਾ ਗੱਡੀ ਬਹੁਤ ਵਧੀਆ ਚਲਾਉਣੀ ਸਿੱਖ ਗਿਆ ਦੋ ਹਜ਼ਾਰ ਪੱਚੀ।
ਬਹੁਤ ਵਧੀਆ। ਮੈਨੂੰ ਪਤਾ ਹੁਣ ਲੈ ਕੇ ਆਇਆ ਮੈਨੂੰ ਇੱਕ ਸੌ ਵੀਹ ਦੀ ਸਪੀਡ ਤੇ ਲੈ ਕੇ ਆਇਆ ਬਹੁਤ। ਹਾਏ ਰੱਬਾ, ਮੈਂ ਤਾਂ ਐਂ ਕਰਕੇ ਬੈਠੀ
ਉਹ ਐ ਆ ਵੀ ਡੈਡੀ ਦੀ ਆ।
ਡੈਡੀ ਦੀ ਨੋ। ਮੈਂ ਤਾਂ ਇਹਨੂੰ ਪਤਾ ਕੀ
ਜਿੱਦਣ ਆਪ ਡੈਡੀ ਬਣ ਕੇ ਗੱਡੀ ਲੈ ਕੇ ਦੇਣੀ ਆ, ਫੇਰ ਕਹਿਣਾ ਪੁੱਤ ਹੌਲੀ ਚਲਾਇਓ,
ਨਹੀਂ, ਵਧੀਆ ਚਲਾਉਂਦਾ, ਵਧੀਆ ਚਲਾਉਂਦਾ ਗੱਡੀ, ਵਧੀਆ ਚਲਾਉਂਦਾ। ਜਿੱਥੇ ਅਸੀਂ ਗਏ ਉਹ ਵੀ ਇਹ ਜਿੱਥੇ ਅਸੀਂ ਗਏ ਸੀਗੇ ਨਾ, ਉਹ ਵੀ ਕਹਿੰਦੇ ਕਹਿੰਦੇ ਗੱਡੀ ਤੁਹਾਡੀ ਆਪਣੀ ਆ।
ਇਹ ਡੈਡੀ ਦੀ ਆ।
ਮੈਂ ਕਿਹਾ ਭਰਾਵਾ ਅਸੀਂ ਕੰਮ ਕਰਦੇ ਆ, ਅਸੀਂ ਮਿਹਨਤ ਕਰਦੇ ਆ, ਗੱਡੀ ਸਾਡੀ ਆਪਣੀ ਹੋਈ ਆ, ਹਨਾ।
ਸਾਡੀ ਆਪਦੀ ਆ, ਅਸੀਂ ਬੰਦੇ ਵੀ ਆਪੇ ਆ।
ਕਹਿੰਦਾ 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 ਕਦੇ ਕਦੇ ਇਹ ਸਿਟੀ ਹੰਡਰਡ ਤੇ ਆਉਂਦਾ ਹੁੰਦਾ, ਕਦੇ ਬੁਲਟ ਤੇ ਆਉਂਦਾ ਹੁੰਦਾ, ਕਦੇ ਗੱਡੀ 'ਚ ਆਉਂਦਾ ਹੁੰਦਾ। ਮੈਂ ਕਿਹਾ ਜਿੱਦਣ ਕੱਲਾ ਆਉਂਦਾ ਇਹ, ਕਹਿੰਦਾ ਕੱਲਾ ਬੁਲਟ ਤੇ ਆਉਂਦਾ। ਮੈਂ ਕਿਹਾ ਇਹ ਮੈਨੂੰ ਬਹੁਤ ਵਾਰੀ ਕਹਿੰਦਾ ਮੰਮੀ ਚੱਲ ਬੁਲਟ ਤੇ। ਮੈਂ ਕਿਹਾ ਮੈਂ ਕਹਿੰਦੀ ਮੈਂ ਨਹੀਂ ਬੁਲਟ ਤੇ ਜਾਣਾ ਹੈਗਾ।
ਠੰਡ 'ਚ ਜੁੜਨਾ
ਹਾਂ, ਨਾਲੇ ਤਾਂ ਮੇਰੇ ਤੋਂ ਬੁਲਟ ਤੇ ਭਾਈ ਬੈਠਿਆ ਨਹੀਂ ਜਾਂਦਾ ਹੈਗਾ ਨਾ, ਜਿਹਨੂੰ ਕਮਰ ਦਰਦ ਆ ਹਨਾ, ਉਹ ਨਹੀਂ ਜਾ ਸਕਦਾ ਬੁਲਟ ਤੇ।
ਥੋੜੇ ਜਿਹੇ ਆਪਣੇ ਆ ਸੜਕਾਂ ਸੁੜਕਾਂ ਤੇ ਟੋਏ ਟੱਬੇ ਬਹੁਤ ਨੇ।
ਆ ਸਾਡੇ ਵਾਲਾ ਰਾਹ ਵਾਲਾ ਖਰਾਬ ਆ। ਤੇ ਗੱਲ ਕਰਦੇ ਆਪਾਂ ਦੋ ਹਜ਼ਾਰ ਪੱਚੀ ਦੀ। ਭਾਈ ਚਲੋ ਜਿਵੇਂ ਕਹਿੰਦੇ ਆ ਇਹ ਸਾਲ ਆ, ਇਹ ਦਿਨ ਆ, ਦਿਨ ਤਾਂ ਉਹੀ ਆਉਂਦੇ ਨੇ ਹਨਾ। ਜਿਵੇਂ ਦੇਖ ਲਓ ਵੀ ਦਿਨ ਉਹੀ ਆ ਗਏ ਨਾ, ਆਪਣੇ ਸਭਾ ਵਾਲੇ ਦਿਨ ਆ ਗਏ ਹਨਾ, ਪੰਦਰਵਾੜਾ ਚੱਲਦਾ ਹੈ, ਸ਼ਹੀਦੀ ਦਿਹਾੜੇ ਚੱਲਦੇ ਆ। ਅੱਜ ਦੇ ਦਿਨ ਆਪਣੇ ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਪਾ ਗਏ ਸੀਗੇ ਹਨਾ, ਤੇ ਉਹਨਾਂ ਨੇ ਆਪਣੇ ਵਾਸਤੇ ਆਪਣਾ ਪਰਿਵਾਰ ਵਾਰਤਾ। ਤੇ ਇਹੀ ਗੱਲਾਂ ਹੁਣ ਜਿਵੇਂ ਸਾਰੇ ਭੈਣ ਭਰਾ ਕਹਿੰਦੇ ਨੇ ਵਿੱਚ, ਜਿਵੇਂ ਉਹ ਕਹਿੰਦਾ ਕਹਿੰਦਾ ਤੁਸੀਂ ਕਾਹਤੇ ਸੁਣਾਉਂਦੇ ਹੋ? ਬਈ ਜਿਹਦੇ ਤੇ ਦੁੱਖ ਆ, ਜਿਹਨੇ ਦੁੱਖ ਦੇਖਿਆ ਉਹ ਤਾਂ ਸੁਣਾਊਗਾ ਹੀ। ਜਿਹਦੇ ਕੋਲ ਜੋ ਚੀਜ਼ ਹੁੰਦੀ ਉਹ ਉਹੀ ਵੰਡਦਾ ਹੁੰਦਾ। ਸਾਡੇ ਕੋਲ ਤਾਂ ਅਸੀਂ ਤਾਂ ਦੁੱਖੇ ਦੇਖੇ ਨੇ। ਮੈਂ ਜ਼ਿੰਦਗੀ ਦੇ ਵਿੱਚ ਸੁੱਖ ਤਾਂ ਮੈਨੂੰ ਇਹੀ ਆ ਵੀ ਜਿਵੇਂ ਤੁਸੀਂ ਸਾਰੇ ਭੈਣ ਭਰਾ ਕਹਿੰਦੇ ਹੋ ਵੀ ਇੰਨੇ ਸੋਹਣੇ ਸੋਨੇ ਵਰਗੇ ਤੁਹਾਡੇ ਦੋ ਬੱਚੇ ਆ, ਹਾਂ ਮੇਰੇ ਇਹ ਦੋ ਬੱਚੇ ਨੇ, ਮੇਰੇ ਕੋਲ ਪਸ਼ੂ ਨੇ ਤੇ ਬਾਕੀ ਹੋਰ ਆਪਣੇ ਕੋਲ ਜਿਹੜੀਆਂ ਜਿ
ਦੋ ਬੱਚੇ ਨਹੀਂ, ਕਿੰਨੇ ਬੱਚੇ ਨੇ?
ਤੁਸੀਂ ਦੋ ਬੱਚੇ ਤੇ ਹਾਂ ਜਿਵੇਂ ਖੁਸ਼ੀ ਹੈ, ਦੇਖ ਲਓ ਕਿੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ ਜੇ।
ਉਹ ਉਹ ਫਿਰਦੇ ਬੜੇ ਨੇ। ਅੱਜ ਆਪਣੇ ਉਹਨੇ ਦੇਖੀ ਗਿਆ ਤੇਰੇ।
ਐ ਤਾਂ ਸਾਡਾ ਭਾਣਜਾ ਹੈਗਾ ਪਮਨਾ।
ਹਾਂ ਹਾਂ ਦੇਖੋ ਵੀ ਐ ਤਾਂ ਮੈਨੂੰ ਬਹੁਤ ਪਿਆਰ ਕਰਨ ਵਾਲੇ ਤੁਸੀਂ ਮੇਰੀਆਂ ਸਾਰੀਆਂ ਭੈਣਾਂ, ਸਾਰੇ ਭੈਣ ਭਰਾ ਮੈਨੂੰ ਬਹੁਤ ਪਿਆਰ ਕਰਦੇ ਨੇ ਹਨਾ, ਮੈਨੂੰ ਕਰਦੇ ਹੋ ਤੇ ਮੇਰੀ ਫੈਮਿਲੀ ਨੂੰ ਕਰਦੇ ਹੋ, ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਮਿਲਦੀ ਆ ਹਨਾ। ਵੀ ਇੱਕ ਦੋ ਕੁ ਚੀਜ਼ਾਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਨਹੀਂ ਮਿਲਦੀਆਂ ਹਨਾ, ਜਦ ਆਪਣੇ ਕੋਲੋਂ ਚਲੀਆਂ ਜਾਂਦੀਆਂ ਨੇ। ਵੀ ਜਿਵੇਂ ਮੈਨੂੰ ਆਪਦੀ ਮੰਮੀ ਦੀ ਬਹੁਤ ਯਾਦ ਆਉਂਦੀ ਆ ਹਨਾ, ਵੀ ਫੇਰ ਆਪਦੇ ਮਨ ਨੂੰ ਸਮਝਾ ਲਈਦਾ ਵੀ ਹੁਣ ਉਹਨੇ ਆਉਣਾ ਨਹੀਂ ਹੈਗਾ, ਕਦੇ ਵੀ ਨਹੀਂ ਆਉਣਾ ਹਨਾ।
ਮਨ ਕਿਹੜਾ ਰੱਖੋ ਮਾਂ।
ਮੇਰੀ ਮਾਂ ਮੈਨੂੰ ਬਹੁਤ ਪਿਆਰ ਕਰਦੀ ਸੀ, ਬਹੁਤ। ਸਾਰਿਆਂ ਦੀ ਮਾਵਾਂ ਸਭ ਨੂੰ ਪਿਆਰ ਕਰਦੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਵੀ ਮੈਨੂੰ ਮੇਰੀ ਮਾਂ ਬਹੁਤ ਪਿਆਰ ਕਰਦੀ, ਬਹੁਤ ਜ਼ਿਆਦਾ।
ਮੇਰੇ ਵਾਲੀ ਵੱਧ ਕਰਦੀ ਸੀ, ਦੇਖ ਲੈ ਕਿੰਨਾ ਕੀਤਾ ਕਿੰਨਾ ਕੀਤਾ, ਫੇਰ ਆਖਰ ਨੂੰ ਐ ਮਾਰਿਆ ਭਗਾ ਕੇ ਚੱਕ ਲਾ।
ਚੱਲ ਜੇ ਕਿਤੇ ਮੈਂ ਮੁੰਡਾ ਹੁੰਦੀ ਖਬਰ ਮੇਰੇ ਨਾਲ ਵੀ ਇਹੀ ਕੁਛ ਹੁੰਦਾ ਹਨਾ, ਵੀ ਇਹ ਮੁੰਡੇ ਇਹ ਮੁੰਡਾ ਸੀਗਾ ਭਾਈ, ਇਹਦੇ ਨਾਲ ਧੋਖਾ ਹੋ ਗਿਆ, ਵੀ ਮੈਂ ਕੁੜੀ ਸੀ।
ਹੋ ਜਾਂਦਾ। ਦੇਖੋ ਮਾਂ ਪਿਓ ਮਾਂ ਪਿਓ ਕਪੋ ਹੋ ਗਏ, ਪੁੱਤ ਪਿਓ ਕਪਿਓ ਨਹੀਂ ਹੋਇਆ। ਕਹਿ ਦਿੰਦੇ ਨੇ ਮਾਂ ਪਿਓ ਧੋਖਾ ਦਿੰਦੇ ਨੇ, ਮੈਂ ਨਹੀਂ ਦਿੱਤਾ ਧੋਖਾ।
ਲੋਕ ਕਹਿੰਦੇ ਪੁੱਤ ਕਪੁੱਤ ਹੋ ਗਿਆ।
ਜਿੰਨੇ ਤੱਕ ਹੋਇਆ ਮੈਂ ਉਹਨਾਂ ਦੀ ਸੇਵਾ ਕੀਤੀ, ਸੂਟ ਸਮਾਇਆ, ਜੁੱਤੀ ਲੈ ਕੇ ਦੇਣੀ, ਖਾਣ ਪੀਣ ਨੂੰ ਲੈ ਕੇ ਦੇਣਾ।
ਚੀਕੂ ਹਾੜੂ ਹਾੜ ਚੜਨਾ, ਹਾੜ ਦੇ ਕੱਪੜੇ ਲੈ ਕੇ ਆਉਣੇ।
ਕਦੇ ਸਬਜ਼ੀ ਨਹੀਂ ਬਣਨੀ, ਮੈਂ ਆਪ ਖੁਦ ਬਣਾ ਕੇ ਸਬਜ਼ੀ ਨਾਲ ਰੋਟੀ ਖਿਲਾਉਣੀ।
ਹਾਂ
ਹੋਰ ਕਿਤੇ ਪੁੱਤ ਵੀ ਦਿਲ ਦਾ ਵੀ ਕੱਢ ਕੇ ਰੱਖ ਦੇਵੇ ਬਾਹਰ।
ਹਾਂ ਜੇ ਮੈਂ ਬਿਮਾਰ ਜੇ ਮੈਂ ਬਿਮਾਰ ਠਮਾਰ ਹੁੰਦੀ ਜਾਂ ਮੈਂ ਕਿਤੇ ਗਈ ਹੁੰਦੀ, ਉਦੋਂ ਤਾਂ ਮੈਂ ਚਲੀ ਵੀ ਜਾਂਦੀ ਹੁੰਦੀ ਸੀਗੀ ਵੀ ਚਲੋ ਬੀਬੀ ਹੈਗੀ ਆ।
ਹੈਂ, ਜਦ ਪੂਰਨ ਮਰਾਇਆ ਤੀ, ਉਹ ਮਤੇਈ ਮਾਂ ਨੇ ਮਰਾਇਆ ਤੀ। ਹੈਂ, ਜੇ ਉਹਨੇ ਭਗਤੀ ਕੀਤੀ ਉਹ ਫੇਰ ਬਣ ਗਿਆ, ਕਿੱਡਾ ਬੜਾ ਭਗਤ ਹੋਇਆ ਉਹ।
ਕਦੇ ਮੈਂ ਆਪਣੀ ਸੱਸ ਤੋਂ ਕਦੇ ਕੋਈ ਚੀਜ਼ ਨਹੀਂ ਸੀ ਲੁਕੋਈ, ਯਕੀਨ ਮੰਨੋ ਮੈਂ ਅੱਡ ਹੋ ਕੇ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਇੰਨੇ ਮੈਂ ਮੇਰੀ ਮੰਮੀ ਦਾ ਆਪਰੇਸ਼ਨ ਹੋਇਆ, ਆਪਾਂ ਥਾਂ ਪਾਉਂਦੇ ਸੀਗੇ, ਦੋ ਹਜ਼ਾਰ ਗਿਆਰਾਂ ਦੀ ਗੱਲ ਆ, ਤੇ ਮੱਝ ਦਾ ਦੁੱਧ ਘਰੇ ਰੱਖਣ ਲੱਗ ਗਏ। ਮੈਂ ਕਿਹਾ ਮੱਝ ਦਾ ਦੁੱਧ ਘਰੇ ਰੱਖ ਲਿਆ ਕਰੋ, ਵੀ ਨਾਲੇ ਤਾਂ ਆਪਣੇ ਮਿਸਤਰੀਆਂ ਨੂੰ ਚਾਹ ਵਗੈਰਾ ਬਣਦੀ ਆ ਤੇ ਨਾਲੇ ਵਧੀਆ ਨਹੀਂ ਲੱਗਦੀ ਗਾਂ ਦੇ ਪਤਲੇ ਦੁੱਧ ਦੀ ਚਾਹ ਹਨਾ, ਵੀ ਆਪਾਂ ਮੱਝ ਦਾ ਦੁੱਧ ਘਰੇ ਰੱਖਿਆ ਕਰਾਂਗੇ। ਇਹ ਕਹਿੰਦੇ ਡੈਰੀ, ਮੈਂ ਕਿਹਾ ਉਹਨਾਂ ਆਪਣੇ ਘਿਓ ਬਣ ਜਾਣਾ। ਉਹੀ ਗੱਲ ਹੋਈ, ਮੈਂ ਨਾ ਮਲਾਈ ਲਾ ਲਿਆ ਕਰਨੀ ਜਿਵੇਂ ਹੁਣ ਮੈਂ ਲਾਉਣੀ ਆ। ਮੈਂ ਮੇਰੀ ਮੰਮੀ ਦਾ ਆਪਰੇਸ਼ਨ ਹੋਇਆ, ਮੈਂ ਉੱਥੇ ਚਲੀ ਗਈ ਮੈਂ ਤੇ ਪਰਮ, ਤੇ ਉਦੋਂ ਬਾਅਦ ਮਗਰੋਂ ਬੀਬੀ ਨੇ ਮੇਰੇ ਆਉਂਦੀ ਨੂੰ ਦਸ ਲੀਟਰ ਦੀ,
ਨਾਲੇ ਤਾਂ ਇੱਕ ਦਿਹਾੜੀਆ ਸਾਡੇ ਪੱਕਾ ਆਉਂਦਾ ਰਿਹਾ, ਜਿੰਨਾ ਪੱਥਰ ਲੱਗਿਆ ਤੇ ਇੱਟਾਂ ਸੀਗੀਆਂ, ਇੱਟਾਂ ਪੱਟ ਕੇ ਅਸੀਂ ਘੜੀਆਂ ਵਿੱਚੇ ਬਾਹਰ ਗਹਾਰੀ ਲਾਈ ਪਾਥੀਆਂ ਦੀ, ਫੇਰ ਲਿਪਿਆ।
ਹਾਂ ਸਾਰੀਆਂ, ਹਾਂ ਮਾਂ ਪੁੱਤ ਨੇ ਨਾਲੇ ਮੰਜਾ ਬੁਣਤਾ ਮੇਰੇ ਆਉਂਦੀ ਨੂੰ।
ਉਹ ਦਿਹਾੜੀਆ ਪਤਾ ਕੀ ਕਹਿੰਦਾ, ਆ ਇੱਥੇ ਸਬਜ਼ੀ ਲਾਉਂਦਾ ਸਾਡੇ ਗੁਆਂਢ 'ਚ, ਉਹਦਾ ਭਾਈ ਸੀ ਉਹ।
ਹਾਂ
ਕਹਿੰਦਾ ਜੀ ਅੱਜ ਕੰਮ ਤੁਸੀਂ ਚੁਣ ਚੁਣ ਕੇ ਮੈਨੂੰ ਦੱਸ ਦਿਓ, ਤੁਹਾਡੇ ਕੋਲ ਕੰਮ ਨਹੀਂ ਹੈਗਾ।
ਮੈਂ ਚੱਲ ਕੋਈ ਨਾ, ਅੱਜ ਤੋਂ ਸਾਜਰੇ ਚਲਿਆ ਜਾਈ।
ਦਸ ਲੀਟਰ ਘਿਓ ਮੇਰੇ ਆਉਂਦੀ ਨੂੰ ਕਰ ਲਿਆ, ਜਿਹੜਾ ਮੈਂ ਜਾਣੀ ਜਾਂਦੀ ਹੋਈ ਪੰਜ ਸੱਤ ਲੀਟਰ ਮੈਂ ਕਰ ਗਈ, ਮੇਰੇ ਆਉਂਦੀ ਨੂੰ ਅੱਡ ਦਸ ਲੀਟਰ the can ਭਰ ਕੇ ਦੇਸੀ ਘਿਓ ਦੀ ਰੱਖੀ ਹੋਈ ਮੇਰੇ ਆਉਂਦੀ ਨੂੰ ਮੇਰੀ ਸੱਸ ਨੇ। ਤੇ ਮੈਨੂੰ ਆਈ ਨੂੰ ਦਿਖਾਵੇ, ਕਹਿੰਦੀ ਕਹਿੰਦੀ ਮੈਂ ਘਿਓ ਕਰ ਲਿਆ। ਮੈਂ ਉੱਥੇ ਲੱਗ ਗਏ, ਮੇਰੀ ਮੰਮੀ ਦਾ ਆਪਰੇਸ਼ਨ ਹੋਇਆ ਸੀ, ਜੂਨ ਦੀਆਂ ਛੁੱਟੀਆਂ ਸੀਗੀਆਂ, ਮੈਂ ਆਪਦਾ ਪੰਜ ਸੱਤ ਦਿਨ ਲਾਇਆ ਹੀ ਆਪਦੀ ਮੰਮੀ ਕੋਲੇ। ਬਸ ਮੈਨੂੰ ਲੱਗਦਾ ਮੈਂ ਉਸ ਟਾਈਮ ਜਿਹੜਾ ਆਪਦੀ ਮੰਮੀ ਕੋਲ ਰਹਿ ਲਈ ਰਹਿ ਲਈ, ਮੁੜ ਕੇ ਮੈਂ ਕਦੇ ਰਾਤ ਨਹੀਂ ਰਹੀ ਕਦੇ ਵੀ। ਫਿਰ ਆਪਣਾ ਘਰ ਬਣ ਗਿਆ, ਘਰ ਨਾਲ ਪਿਆਰ ਪੈ ਗਿਆ, ਇੱਥੋਂ ਸਜਾ ਲਾ ਉੱਥੋਂ ਸਜਾ ਲਾ, ਫਿਰ ਪਿਆਰ ਪੈ ਗਿਆ। ਫਿਰ ਉਦੋਂ ਬਾਅਦ ਫਿਰ ਆਪਣਾ ਜੁਝਾਰ ਹੋ ਗਿਆ ਹਨਾ। ਜੁਝਾਰ ਨੇ ਹਾਲੇ ਜਨਮ ਲੈਣਾ ਸੀ ਤੇ ਉਦੋਂ ਪਹਿਲਾਂ ਪਹਿਲਾਂ ਹੀ ਇਹਦੀ ਮਾਂ ਨੂੰ ਚੰਗੀ ਤਰ੍ਹਾਂ ਪੰਪ ਦੇਤਾ। ਇਹਦੀਆਂ ਭਰਜਾਈਆਂ ਸ਼ੂਗਰ ਮੰਮੀ ਨੇ ਚੰਗੀ ਤਰ੍ਹਾਂ ਇੱਕ ਰਾਤ ਰੱਖ ਕੇ ਚੰਗੀ ਤਰ੍ਹਾਂ ਤੁੰਨ ਕੇ ਤੋਰੀ ਇੱਧਰ ਨੂੰ ਵੀ ਤੇ ਅੱਜ ਤੋਂ ਬਾਅਦ ਆਪਦੀ ਨੂੰਹ ਨੂੰ ਨਹੀਂ ਬੁਲਾਉਣਾ, ਆਪਦੇ ਮੁੰਡੇ ਨੂੰ ਪਿਆਰ ਨਹੀਂ ਕਰਨਾ, ਆਪਦੇ ਪੋਤੇ ਨੂੰ ਪਿਆਰ ਨਹੀਂ ਕਰਨਾ। ਉਹ ਪਤਾ ਨਹੀਂ ਭਾਈ ਉਹਦਾ ਦਿਮਾਗ ਕਿਹੋ ਜਿਹਾ ਸੀਗਾ ਕਿਹੋ ਜਿਹਾ ਨਹੀਂ। ਮੇਰੇ ਕੋਲ ਚਾਹੇ ਬੰਦਾ ਕੋਈ ਸਾਰੀ ਦਿਹਾੜੀ ਪਿੱਟੀ ਜਾਵੇ ਵੀ ਫਲਾਣਾ ਬੰਦਾ ਮਾੜਾ ਮਾੜਾ ਮਾੜਾ, ਮੈਂ ਕਦੇ ਵੀ ਨਹੀਂ ਮਾੜਾ ਸਮਝੂ ਜਦ ਤੱਕ ਮੈਂ ਆਪਦੀਆਂ ਅੱਖਾਂ ਨਾਲ ਨਹੀਂ ਦੇਖੂੰਗੀ ਤੇ ਆਪਦੇ ਕੰਨਾਂ ਨਾਲ ਨਹੀਂ ਸੁਣੂੰਗੀ। ਉਹਦਾ ਦਿਮਾਗ ਉਹਦੇ ਨਾਲ ਸੀਗਾ ਵੀ ਜਿਹੜੀ ਉਹ ਪੰਪ 'ਚ ਆ ਗਈ ਹੈ ਨਾ, ਚਲੋ ਆ ਗਈ, ਮੇਰਾ ਤਾਂ ਕੁਛ ਨਹੀਂ ਗਿਆ, ਮੇਰਾ ਤਾਂ ਘਰ ਓਡਾ ਹੀ ਆ ਹਨਾ। ਤੇ
ਇਹ ਪੰਜ ਪੋਤੇ ਕਰਮ ਵਾਲੇ ਦੇ ਹੁੰਦੇ ਨੇ, ਕੋਈ ਆ।
ਮੇਰਾ ਤਾਂ ਘਰ ਓਡਾ ਹੀ ਆ, ਮੇਰਾ ਤਾਂ ਸਾਰਾ ਕੁਝ ਬਣਦਾ ਹੀ ਗਿਆ, ਮੈਂ ਤਾਂ ਬਣਾਉਂਦੀ ਹੋ ਗਈ ਆ ਪਤਾ ਹੈ ਨਾ, ਮੇਰਾ ਤਾਂ ਨਹੀਂ ਵਿਗੜਿਆ। ਵਿਗੜੀ ਕੀ, ਉਹਦੀ ਉਹ ਇੱਜ਼ਤ ਬਣੀ ਹੋਈ ਵਿਗੜ ਗਈ। ਅਗਲਾ ਕਹਿੰਦਾ ਚੁੰਨੀ ਚੱਕਦੀ ਆ ਉੱਧਰ, ਚੁੰਨੀ ਚੱਕਦੀ ਆ ਉੱਧਰ, ਉਹਦੀ ਉਹ ਇੱਜ਼ਤ ਘਟੀ, ਮੇਰੀ ਤਾਂ ਨਹੀਂ ਘਟੀ ਹੈਗੀ। ਪਤਾ ਬਾਕੀ ਜਿਹਨੇ ਕਰਨੀ ਆ ਕਰੋ, ਨਹੀਂ ਕਰਨੀ ਨਾ ਕਰੋ। ਉਹ ਉਹਨੇ ਸਾਫ਼ ਸਾਫ਼ ਗੱਲ ਕਹੀ, ਕਹਿੰਦੀ ਕਹਿੰਦੀ ਮੇਰੇ ਪੁੱਤ ਨੂੰ ਕਹਿੰਦੀ ਅਕਲ ਨਹੀਂ ਹੈਗੀ, ਮੇਰੇ ਨੂੰਹ ਨੂੰ ਅਕਲ ਨਹੀਂ ਹੈਗੀ, ਅਸੀਂ ਲੋਕਾਂ ਨੂੰ ਖਿਲਾਈ ਜਾਂਦੇ, ਉਹਦੀ ਕੁੜੀ ਦਾ ਘਰ ਪਾ ਦਿੰਦੇ, ਫਿਰ ਸਾਨੂੰ ਬਹੁਤ ਸੋਹਣੀ ਅਕਲ ਹੋਣੀ ਸੀਗੀ।
ਜਾਂ ਇਕੱਠ 'ਚ ਨਹੀਂ ਕਿਸੇ ਨੇ ਘਰ ਪਾਇਆ, ਕੁੜੀ ਲਿਆ ਹੈ, ਕੁੜੀ ਲਿਆਉਣੀ ਲੜ ਪਏ, ਬੜਾ ਭਾਈ ਲੈ ਆਇਆ, ਇੱਥੇ ਰਹੀ ਪੰਦਰਾਂ ਵੀਹ ਦਿਨ, ਕਿਸੇ ਨੇ ਸੂਟ ਵੀ ਨਹੀਂ ਸਮਾ ਕੇ ਦਿੱਤਾ ਹੈ।
ਸਾਨੂੰ ਦਿੱਤਾ ਪਾ ਕੇ ਲੈ।
ਫਿਰ ਛੱਡਣ ਗਿਆ, ਫਿਰ ਗਲੀ 'ਚ ਲਾ ਕੇ ਮੁੜ ਆਇਆ ਹੈ। ਫਿਰ ਉਹਦੀ ਸੱਸ ਕਹਿੰਦੀ, ਰੋਡਾ ਸਿਆ ਜਿੱਦਣ ਤੂੰ ਛੱਡਣ ਆਉਣਾ ਉਦਣ ਤਾਂ ਤੂੰ ਸਾਡੇ ਅੰਦਰ ਆਉਣਾ। ਕਹਿੰਦਾ ਤੇਰਾ ਬੜਾ ਭਾਈ ਤਾਂ ਗਲੀ 'ਚ ਲਾ ਕੇ ਮੁੜ ਗਿਆ। ਮੈਂ ਕਿਹਾ ਮੇਰੇ ਦਿਲ 'ਚ ਖੋਟ ਨਹੀਂ, ਮੇਰੇ ਦਿਲ 'ਚ ਪਾਪ ਨਹੀਂ ਹੈ। ਅੱਜ ਚਾਹੇ ਮੈਂ ਲੱਖ ਮਾਰਾਂ, ਭੈਣ ਮੇਰੇ ਪੈਰੋਂ ਵਸ ਗਈ, ਚਾਹੇ ਕੋਈ ਮੈਨੂੰ ਚੰਗਾ ਨਾ ਕਹੇ ਹੈ।
ਚਾਹੇ ਅਸੀਂ ਮਾੜੇ ਆ ਚਾਹੇ ਚੰਗੇ ਆ। ਉਹਦਾ ਸਹੁਰਾ ਬਿਮਾਰ ਪਿਆ, ਮੰਜੇ ਪਿਆ, ਉਹਦਾ ਫੋਨ ਆ ਗਿਆ, ਕਹਿੰਦੀ ਭਾਈ ਸਾਡੇ ਬਾਪੂ ਜੀ ਬਿਮਾਰ ਨੇ, ਮਿਲ ਕੇ ਜਾਓ। ਆਪਣੇ ਮਿਸਤਰੀ ਉਰੇ ਲੱਗਿਆ ਹੀ ਹੋਇਆ ਸੀ, ਮੈਂ ਇਹਨਾਂ ਨੂੰ ਭੇਜਤਾ, ਮੈਂ ਕਿਹਾ ਮਾਸੜ ਜੀ ਬਿਮਾਰ ਨੇ ਵੀ ਤੁਸੀਂ ਜਾਓ ਖਬਰ ਲੈ ਕੇ ਆਓ। ਇਹ ਗਏ, ਸਾਰੇ ਸਾਰਾ ਦੁਪਹਿਰਾ ਉੱਥੇ ਰਹੇ ਹਨਾ, ਬੈਠੇ ਮਾਸੜ ਜੀ ਕੋ ਗੱਲਾਂ ਬਾਤਾਂ ਮਾਰੀਆਂ। ਜਦ ਇਹ ਤੁਰਨ ਲੱਗੇ ਕਹਿੰਦਾ ਕਹਿੰਦਾ ਭਾਈ ਮੇਰਾ ਕੋਈ ਪਤਾ ਨਹੀਂ ਹੈਗਾ, ਗੁੱਡੀ ਨੂੰ ਲੈ ਕੇ ਆਈ, ਕੁੜੀ ਨੂੰ ਮੈਨੂੰ ਮਿਲਾ ਕੇ ਲੈ ਜਾ, ਜ਼ਰੂਰ ਲੈ ਕੇ ਆਈ, ਚਾਹੇ ਕੱਲ੍ਹ ਨੂੰ ਲੈ ਆਈ, ਕਹਿੰਦਾ ਮੇਰਾ ਕੋਈ ਪਤਾ ਨਹੀਂ ਹੈਗਾ, ਕੁੜੀ ਨੂੰ ਜ਼ਰੂਰ ਲੈ ਕੇ ਆਈ, ਮੈਨੂੰ ਮਿਲ ਕੇ ਜਾਵੇ। ਇਹ ਦੂਏ ਦਿਨ ਮੈਂ ਸਾਜਰੀ ਕੰਮ ਕੁਮ ਕਰਕੇ ਕਹਿੰਦੇ ਕਹਿੰਦੇ ਛੇਤੀ ਦਿਨ ਕੰਮ ਕਰ ਲਾ, ਆਪਾਂ ਮਾਸੜ ਜੀ ਨੂੰ ਮਿਲ ਕੇ ਆਉਣਾ। ਅਸੀਂ ਮਿਲ ਕੇ ਆਏ। ਅੱਜ ਅਸੀਂ ਅੰਤੋਂ ਮਾੜੇ ਆ, ਸਾਰਾ ਕੁਛ ਮੈਂ ਕਰਕੇ ਆਈ ਹਾਂ, ਸਾਰਾ ਕੁਛ, ਸਾਰੇ ਭੋਗ ਤੇ ਜੋ ਦਾਗ ਤੇ ਸਾਰਾ ਕੁਛ ਹੋਣਾ ਸੀ, ਮੈਂ ਸਭ ਆਪਦੇ ਹੱਥੀਂ ਕਰਕੇ ਆਈ ਹਾਂ, ਕੱਪੜੇ ਦੇ ਕੇ ਆਈ ਹਾਂ ਸਭ ਨੂੰ। ਅੱਜ ਅਸੀਂ ਅੰਤੋਂ ਮਾੜੇ ਆ, ਅੱਜ ਸਾਨੂੰ ਵਰਤਣਾ ਨਹੀਂ ਆਉਂਦਾ, ਅੱਜ ਅਸੀਂ ਬੇਅਕਲ ਆ। ਹੈਂ ਜਿਹੜਾ ਕੀ ਮੈਂ ਸਾਰਿਆਂ ਨਾਲੋਂ ਛੋਟੀ, ਸਾਰਿਆਂ ਨਾਲੋਂ ਛੋਟੀ, ਸਾਰਿਆਂ ਨਾਲੋਂ ਬੜੀਆਂ ਪਤਾ ਕੀ ਕਰਕੇ ਆਈਆਂ? ਕੱਲਾ ਸੌ ਸੌ ਰੁਪਈਆ ਨਣਦ ਨੂੰ ਦੇ ਕੇ ਆ ਗਈਆਂ।
ਇੱਕ ਸਾਡੇ ਇੱਕ ਕਰਮਾਂ 'ਚ ਲਾ ਲਓ ਜਾਂ ਹੋਰ ਲਾ ਲਓ, ਜਿੱਥੇ ਵੀ ਜਾਈਦਾ ਸਕੀਰੀ ਨਿਕਲ ਆਉਂਦੀ ਆ।
ਹਾਏ ਵੇ ਰੱਬਾ, ਇੰਨੀਆਂ ਸਕੀਰੀਆਂ।
ਹੈਂ, ਜਾਂ ਕੋਈ ਇੱਧਰੋਂ ਰਿਸ਼ਤੇਦਾਰੀ ਚੋਂ ਜਾਂ ਉੱਧਰੋਂ ਰਿਸ਼ਤੇਦਾਰੀ ਚੋਂ, ਮੂਹਰੇ ਨਾ ਮੂਹਰੇ ਕੋਈ ਸਾਡੇ ਪੰਗਾ ਛਿੜਿਆ ਹੀ ਰਹਿੰਦਾ।
ਸਕੀਰੀ ਦਾ ਪਰ ਮੈਂ ਦੱਸਦੀ ਆ, ਮੇਰੀ ਤਾਂ ਮੇਰੀ ਤਾਂ ਪਤਾ ਨਹੀਂ, ਮੇਰੀਆਂ ਤਾਂ ਬਾਹਲੀਆਂ ਨਿਕਲਦੀਆਂ ਨੇ। ਮੇਰੇ ਤਾਂ ਇੱਕ ਦਿਨ ਹੁਣ ਗੇਟ 'ਚ ਵੀ ਇੱਕ ਕੋਈ ਭਾਈ ਆ ਨਾ ਆ ਗਿਆ ਤੇ ਉਹ ਪੁੱਛੇ ਵੀ ਫਲਾਣਾ, ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ ਭਾਈ, ਹਨਾ।
ਹਾਂ,
ਤੇ ਮੈਂ ਉਹਨੂੰ ਮੋੜ ਕੇ ਪੁੱਛਿਆ ਤੁਸੀਂ ਕਿੱਥੋਂ ਆਏ ਹੋ? ਮੈਨੂੰ ਕਹਿੰਦਾ ਭੈਣੇ ਆਪਾਂ ਰਿਸ਼ਤੇਦਾਰ ਆ। ਮੈਂ ਕਿਹਾ ਭਾਈ ਮੈਂ ਨਹੀਂ ਕਿਸੇ ਦੀ ਰਿਸ਼ਤੇਦਾਰ ਹੈਗੀ, ਮੈਂ ਨਹੀਂ ਰਿਸ਼ਤੇਦਾਰ ਕਿਸੇ ਦੀ। ਉਹ ਮੈਨੂੰ ਵਾਰ ਵਾਰ ਕਹੀ ਜਾ ਭੈਣੇ ਆਪਣੀ ਤਾਂ ਰਿਸ਼ਤੇਦਾਰੀ ਆ। ਮੈਂ ਕਿਹਾ ਮੇਰੀ ਨਹੀਂ ਹੈਗੀ, ਮੇਰੀ ਨਹੀਂ ਹੈਗੀ ਕੋਈ ਰਿਸ਼ਤੇਦਾਰੀ।
ਕਾਹਦੀ ਰਿਸ਼ਤੇਦਾਰੀ, ਕੀ ਪਤਾ ਜੀ।
ਮੇਰੇ ਤਾਂ ਪਤਾ ਨਹੀਂ ਕਾਹ ਤੇ ਕਿੱਥੋਂ ਕਿੱਥੋਂ ਜਾ ਕੇ ਨਿਕਲੇ। ਤੇ ਫਿਰ ਮੈਨੂੰ ਇਹਨਾਂ ਨੇ ਬਾਅਦ ਚ ਦੱਸਿਆ, ਕਹਿੰਦੇ ਇਹ ਫਲਾਣਾ ਬੰਦਾ। ਮੈਂ ਕਿਹਾ ਹਾਏ ਰੱਬਾ, ਐਡੀ ਦੂਰੋਂ ਇਹਦੇ ਨਾਲ ਵੀ ਰਿਸ਼ਤੇਦਾਰੀ
ਬਸ ਸਾਡੇ ਦਾ ਜਿਵੇਂ ਕਹਿੰਦੇ, ਪਰ ਇਹ ਹੁੰਦੇ ਕਰਮਾਂ ਵਾਲਿਆਂ ਦੇ ਹੀ ਨੇ।
ਹੁੰਦੇ ਨੇ।
ਹਾਂ, ਸਕੀਰੀ।
ਮੈਂ ਤਾਂ ਆਪ ਅੱਜ ਸਵੇਰ ਦਾ ਮੇਰਾ ਮਨ ਝੱਕਿਆ ਪਿਆ, ਮੈਂ ਕਿਹਾ ਇਹੋ ਜਿਹੀ ਕਿਸਮਤ ਰੱਬ ਕਿਸੇ ਦੀ ਨਾ ਲਿਖੇ। ਨਾਲੇ ਉਹ ਕ- ਕਹਿੰਦੇ ਨਹੀਂ ਹੁੰਦੇ ਵੀ ਸਾਡਾ ਤਾਂ ਜੱਸ ਲੈਣਾ ਹੀ ਨਹੀਂ ਹੈਗਾ, ਅਸੀਂ ਜਿੰਨਾ ਮਰਜ਼ੀ ਕਰ ਲਈਏ, ਸਾਡਾ ਹੈਗਾ ਦੋਹਾਂ ਜਾਣਿਆਂ ਦਾ ਹੀ, ਦੋਹਾਂ ਜਾਣਿਆਂ ਦਾ ਹੀ ਆ।
ਚੱਲ ਕੋਈ ਨਾ, ਜੱਸ ਲੈਣੇ ਨੂੰ ਕੋਈ ਨਾ।
ਹੁਣ ਮੈਂ ਆਪਣੇ ਨਿਆਣਿਆਂ ਨੂੰ ਸਿਖਾਇਆ ਵੀ ਕਿਸੇ ਦਾ ਨਹੀਂ ਕਰਨਾ, ਇੱਥੋਂ ਚੱਕ ਕੇ ਇੱਥੇ ਕਿਸੇ ਨੂੰ, ਜੇ ਕੋਈ ਤੁਹਾਨੂੰ ਕੋਈ ਭਰਮ ਨੂੰ ਬਹੁਤ ਵਾਰੀ ਕੋਈ ਬੰਦਾ ਕਹਿ ਵੀ ਦਊ ਨਾ ਕਿਤੇ ਬਾਹਰ ਅੰਦਰ ਵੀ ਬਾਈ ਐਂ ਦੇਖੀ ਜਾਂ ਐਂ ਕਰੀਏ, ਖੜਾ ਹੀ ਐਂ ਹੋ ਜਾਂਦਾ ਬੋਲਾ ਵੀ ਮੈਂ ਤਾਂ ਪਤਾ ਹੀ ਨਹੀਂਗਾ।
ਦਿਲ ਦਾ ਬੰਦਾ ਸਾਫ ਦੀ ਸਭ ਦਾ ਕੀਤਾ, ਮਹਾਰਾਜ ਨੇ ਮੇਰਾ ਕਾਰਜ ਸਮਾਰਿਆ। ਮੈਂ ਨਹੀਂ ਕਿ ਏਡਾ ਬੜਾ ਥਾਂ ਪਾ ਸਕਦਾ ਹੈਂ।
ਮਾੜਾ ਮਾੜਾ ਨਾ ਕਿਸੇ ਦਾ ਕਰੋ, ਮਹਾਰਾਜ ਤੁਹਾਡਾ ਆਪੇ ਚੰਗਾ ਕਰੂ।
ਨਾ ਮੇਰੇ ਕੋ ਕੋਈ ਗੱਡੀ ਮੋਟਰ ਦੀ, ਨਾ ਕੋਈ ਟਰੈਕਟਰ ਦੀ, ਨਾ ਕੁਛ ਨਹੀਂ ਸੀਗਾ। ਐਡਾ ਮਕਾਨ, ਇੰਨਾ ਲੋਹਾ, ਇੰਨਾ ਸਭ ਕੁਛ ਮੈਂ ਨਹੀਂ ਸੀ ਕਰ ਸਕਦਾ, ਇਹ ਪਰਮਾਤਮਾ ਹੀ ਪਾਉਂਦਾ ਹੈ।
ਰੱਬ ਨੇ ਆਪ ਨਾਲ ਸਹਾਈ ਹੋ ਕੇ। ਤੇ ਇੱਕ ਮੈਂ ਨਾ ਵੀ ਮੈਨੂੰ ਮੈਂ ਜੋਤ ਲਾਉਣੀ ਨਹੀਂ ਛੱਡੀ,
ਜਿਵੇਂ ਮੈਂ ਕੱਲਾ ਕੱਢਤਾ ਸੀਗਾ, ਮੈਂ ਕਿੱਥੇ ਕਰ ਲੈਂਦਾ ਇੰਨਾ ਕੰਮ, ਇਹ ਮਹਾਰਾਜ ਹੀ ਕਰਾਉਂਦਾ।
ਮੈਂ ਜੋਤ ਲਾਉਣੀ ਨਹੀਂ ਛੱਡੀ ਹੈਗੀ। ਜੋਤ ਆਪਾਂ ਆਪਦੇ ਚਾਹੇ ਮੇਰੇ ਕੋਲ ਥੋੜ੍ਹੀ ਜਿਹੀ ਉਹ ਬਾਬੇ ਘਰ ਤੁਸੀਂ ਦੇਖਿਆ ਹੀ ਹੋਇਆ, ਬਸ ਥੋੜ੍ਹੀ ਜਿਹੀ ਆਪਦੀ ਜਗ੍ਹਾ ਉੱਥੇ ਬਣਾਈ ਹੋਈ ਆ। ਮੈਂ ਜਿੱਦਣ ਦੀ ਅੱਡ ਹੋ ਗਈ ਨਾ, ਅੱਡ ਹੋ ਕੇ ਥੋੜ੍ਹੇ ਕੁ ਦਿਨਾਂ ਬਾਅਦ ਬਸ ਮੈਂ ਆਪਦੀ ਜਦ ਜਗ੍ਹਾ ਬਣ ਗਈ, ਮੈਂ ਜੋਤ ਲਾਉਣੀ ਨਹੀਂ ਛੱਡੀ। ਰੋਜ਼ ਆਪਦਾ ਦੇਸੀ ਘਿਓ ਦੀ ਜੋਤ ਲਾਉਣੀ ਓ ਲਾਉਣੀ ਆ ਘਰੇ, ਹੈ ਨਾ। ਵੀ ਆਪਾਂ ਰੋਜ਼ ਗੁਰੂ ਨੂੰ ਯਾਦ ਕਰਾਂਗੇ। ਜਿਵੇਂ ਹੁਣ ਸ਼ਹੀਦੀ ਦਿਹਾੜੇ ਚੱਲਦੇ ਨੇ, ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਆਪਾਂ ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ। ਹਰ ਟਾਈਮ ਯਾਦ ਰੱਖੋ, ਜੇ ਉਹਨਾਂ ਨੇ ਕੁਰਬਾਨੀ ਦਿੱਤੀ ਆ ਤਾਂ ਆਪਾਂ ਆ ਅੱਜ। ਆਪਣੇ ਲਈ ਉਹਨਾਂ ਨੇ ਆਪਦਾ ਪਰਿਵਾਰ ਵਾਰਿਆ, ਆਪਾਂ ਵਾਰਤਾ, ਸਾਰਾ ਕੁਛ ਵਾਰਤਾ ਆਪਣੇ ਲਈ। ਆਪਾਂ ਜਿਵੇਂ ਕਹਿੰਦੇ ਹੁਣ ਸਾਨੂੰ ਦੁੱਖ ਲੱਗਦਾ ਵੀ ਸਾਤੋਂ ਸਭ ਕੁਛ ਖੋਹ ਲਿਆ, ਹਨਾ, ਸਾਤੋਂ ਸਭ ਕੁਛ ਲੁੱਟ ਲਿਆ। ਆਪਣੇ ਆਪਣੇ ਗੁਰੂ ਜੀ ਤੋਂ ਵੀ ਖੋਹਿਆ ਸੀ, ਪਰ ਉਹ ਗੁਰੂ ਜੀ ਆਪ ਸੀਗੇ, ਆਪ ਪਰਮਾਤਮਾ ਸੀ, ਆਪ ਰੱਬ ਸੀ, ਉਹ ਤਾਂ ਜਰ ਗਏ। ਹੁਣ ਆਪਣੇ ਵਰਗੇ ਤਾਂ ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਅਸੀਂ ਕਿੱਥੋਂ ਜਰ ਲਈਏ? ਅਸੀਂ ਤਾਂ ਸਾਡੇ ਤਾਂ ਰੋਮ ਰੋਮ 'ਚ ਨਿਕਲਦਾ ਵੀ ਹਾਏ ਸਾਤੋਂ ਆਹ ਵੀ ਖੋਹ ਲਿਆ, ਆਹ ਵੀ ਖੋਹ ਲਿਆ, ਸਾਡੇ ਤਾਂ ਰੋਮ ਰੋਮ 'ਚੋਂ ਨਿਕਲਦਾ।
ਨਹੀਂ ਚੱਲ ਸਾ- ਸਾਡੇ 'ਚ ਵੀ ਕੋਈ ਸ਼ਕਤੀ ਆ, ਇੰਨਾ ਹਨੇਰੀਆਂ, ਇੰਨਾ ਤੂਫਾਨ ਝੱਲਣਾ ਕੋਈ ਸੁਖਾਲੀ ਗੱਲ ਨਹੀਂ। ਜਿੰਨੇ ਸਾਡੇ ਤੇ ਝੱਖੜ ਝੱਲ ਗਏ, ਜਿਵੇਂ ਕਾਲੀ ਬੋਰੀ ਹਨੇਰੀ ਆਉਂਦੀ ਆ, ਜਿਵੇਂ ਕਹਿੰਦੇ ਨੇ ਬਰੋਟਾ ਪੱਟ ਤਾ ਜੜੋਂ, ਉੱਕਣ ਸਾਡੇ ਤੇ ਨੇਰੀਆਂ ਝੁੱਲੀਆਂ ਨੇ।
ਗੱਲ ਗੱਲ ਤੇ ਲੜਾਈ ਗਾ। ਬਹੁਤ ਕੁਝ ਦੇਖਿਆ ਆਹ ਘਰ ਚ ਆ ਕੇ ਮੈਂ ਬੜਾ ਕੁਝ ਦੇਖਿਆ।
ਹੈਂ? ਨਲਕਾ ਲਾ ਕੇ ਬਾਰਾਂ ਬਾਰਾਂ ਵਜੇ ਤੱਕ ਕੰਮ ਕਰਦਾ, ਅੱਜ ਤੂੰ ਕਮੈਂਟਾਂ 'ਚ ਭੌਂਕਦਾ।
ਚੱਲ ਭੌਂਕੀ ਜਾਵੇ ਪਿਓ ਵੇ।
ਹੈਂ? ਪੋਹ ਦੇ ਮਹੀਨੇ ਰੋੜੀ ਰੋੜੀ ਚੁੱਕ ਕੇ ਫਿਰ ਰੇਤਾ ਕਰਨਾ, ਫਿਰ ਤੜਕੇ ਕੰਮ ਨੂੰ ਕਰਨਾ ਹੈ, ਫੇਰ ਕਿਤੇ ਜਾ ਕੇ ਇਹ ਮਕਾਨ ਬਣਿਆ।
ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਮੈਂ ਤੁਹਾਨੂੰ ਦੱਸਦੀ ਆ ਜਦੋਂ
ਤੁਸੀਂ ਅੱਜ ਬੋਲਣਾ, ਇਹ YouTube ਤੇ ਵੀ ਮੈਨੂੰ ਮਹਾਰਾਜ ਨੇ ਲੈ ਕੇ ਆਂਦਾ, ਪਰਮਾਤਮਾ ਨੇ ਲੈ।
ਹਾਂ, ਗੱਲ ਤਾਂ ਸਹੀ ਆ ਬਈ।
ਇੰਨਾ ਮੈਨੂੰ ਪਿਆਰ ਕਰਦੇ ਨੇ ਮੇਰੇ ਭੈਣ ਭਾਈ, ਮੇਰੀ ਗੱਲ ਸੁਣਦੇ ਨੇ, ਮੈਂ ਬਹੁਤ ਧੰਨਵਾਦ ਕਰਦਾ। ਨਹੀਂ ਅੱਜ ਕੱਲ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ।
ਹੂੰ ਬਸ ਇੱਕ ਨੇ ਆਪਣਾ ਪਿਆਰ ਸਤਿਕਾਰ ਇੱਕ ਨੇ ਸਾਡੇ ਨਾਲ ਬਣਾਈ ਰੱਖਿਓ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜਿਵੇਂ ਕਹਿੰਦੇ ਵਾਹਿਗੁਰੂ ਕਰੇ ਸੱਚਾ ਪਾਤਸ਼ਾਹ ਛੱਬੀ ਸਾਰਿਆਂ ਲਈ ਬਹੁਤ ਵਧੀਆ ਚੜੇ, ਸਾਰਿਆਂ ਲਈ, ਸਾਰੀ ਦੁਨੀਆ ਲਈ ਉਹ ਬਹੁਤ ਵਧੀਆ ਚੜੇ ਹਨਾ, ਚਾਹੇ ਉਹ ਕੋਈ ਵੀ ਆ, ਚਾਹੇ ਉਹ ਚਾਹੇ ਮੈਨੂੰ ਮਾੜਾ ਕਹਿਣ ਵਾਲੇ ਨੇ, ਚਾਹੇ ਕੋਈ ਵੀ ਆ, ਪਰ ਬੰਦਾ ਹੱਕ ਸੱਚ ਦੀ ਕਮਾਈ ਖਾਵੇ।
ਹੈਂ? ਕਮੈਂਟ ਵਧੀਆ ਕਰਦੇ ਨੇ।
ਜਿਨ੍ਹਾਂ ਲਈ ਆਪਾਂ ਲੁੱਟਦੇ ਆ, ਜਿਨ੍ਹਾਂ ਲਈ ਲੁੱਟ ਖਸੁੱਟ ਕਰਦੇ ਆ, ਉਹਨਾਂ ਨੇ ਲੇਖਾ ਨਹੀਂ ਦੇਣਾ। ਲੇਖਾ ਸਿਰਫ ਔਰ ਸਿਰਫ ਜਾਨ ਦੀ ਜਾਨ ਨੂੰ ਦੇਣਾ ਪੈਂਦਾ।
ਜਿਵੇਂ ਮੇਰੇ ਨਾਲ ਹੋਈ ਆ, ਕਿਸੇ ਭੈਣ ਭਾਈ ਨਾਲ ਨਵੇਂ ਸਾਲ 'ਚ ਕੋਈ ਮਾੜੀ ਘਟਨਾ ਨਾ ਹੋਵੇ, ਕੁਛ ਨਾ ਹੋਵੇ, ਸਭ ਤੰਦਰੁਸਤ ਰਹਿਣ, ਸਭ ਰੱਜ ਕੇ ਖਾਣ, ਹਾਂ, ਖੁਸ਼ੀਆਂ ਭਰਿਆ ਹੋਵੇ।
ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਆਉਣ ਵਾਲਾ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਹਨਾ। ਤੇ ਆਸ ਕਰਦੇ ਆਂ ਵੀ ਮੇਰਾ ਮਾੜੇ ਬੰਦੇ ਖਹਿੜਾ ਛੱਡ ਦੇਣ, ਮਾੜੇ ਬੰਦੇ ਮੇਰਾ ਖਹਿੜਾ ਛੱਡ ਦੇਣ, ਠੀਕ ਹੈ ਜੀ।
ਚੱਲ।
ਤੇ ਚਲੋ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ ਹਨਾ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ। Thank you so ਮੱਚ, ਤੁਸੀਂ ਵੀਡੀਓ ਨੂੰ ਫੁੱਲ ਵਾਚ ਕੀਤਾ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਇਦਾਂ ਹੀ ਆਪਣਾ ਸਾਥ ਤੇ ਸਪੋਰਟ ਬਣਾ ਕੇ ਰੱਖੋ। ਮਿਲਦੇ ਹਾਂ ਕੱਲ ਕਿਸੇ ਨਵੀਂ ਜੀ ਗੱਲਬਾਤ ਦੇ ਨਾਲ ਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ। Bye bye.